ਹਾਂ ਜੀ ਸਾਹਿਬ ਕੀ ਕੰਮ ਜਨਾ ਹੈ ਜੀ ਜੀ ਦੇਖੋ ਇਕੱਲੇ ਇਹ ਨਹੀਂ ਹੈ ਅਸੀਂ ਇੱਕ ਪ੍ਰੋਗਰਾਮ ਦੇ ਤਹਿਤ ਪੂਰੇ ਪੰਜਾਬ ਚ ਮੀਟਿੰਗਾਂ ਦਾ ਦੌਰ ਸਾਡੀ ਆਰਗੇਨਾਈਜੇਸ਼ਨ ਨੇ ਸ਼ੁਰੂ ਕੀਤਾ ਹੈ ਨਾਲ ਪੂਰੇ ਐਸਕੇਐਮ ਜਾਂ ਦੂਸਰੀਆਂ ਜਥੇਬੰਦੀਆਂ ਵੱਲੋਂ ਵੀ ਮੀਟਿੰਗਾਂ ਦਾ ਦੌਰ ਸ਼ੁਰੂ ਆ ਕਿਉਂਕਿ ਜਿਹੜੇ ਅੱਜ ਦੇ ਹਾਲਾਤ ਨੇ ਬਦਲੀਆਂ ਪਰਿਸਥਿਤੀਆਂ ਰਾਜਨੀਤਿਕ ਪਰਿਸਥਿਤੀਆਂ ਨੂੰ ਬਦਲਾਅ ਜਿਹੜਾ ਆਇਆ ਉਹਨੂੰ ਸਾਰੇ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ ਪਰ ਲੋਕਾਂ ਨੂੰ ਅਵੇਅਰ ਕਰਕੇ ਅੰਦੋਲਨ ਨੂੰ ਹੋਰ ਤੇਜ਼ ਕਰਨ ਦੀ ਲੋੜ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ 24 ਤਰੀਕ ਨੂੰ 24 ਜੂਨ ਦੀ ਇੱਕ ਮੀਟਿੰਗ ਸਾਡੀ ਕਰਨਾਟਕਾ ਦੇ ਵਿੱਚ ਹੋਣ ਜਾ ਰਹੀ ਹੈ। ਔਰ ਐਸਕੇਮ ਨੌਨ ਪੋਲਿਟਿਕਲ ਦੀਆਂ ਸਾਰੀਆਂ ਐ ਦੱਖਣੀ ਭਾਰਤ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਉਸ ਮੀਟਿੰਗ ਨੂੰ ਸ਼ਾਮਲ ਹੋਣਗੀਆਂ। ਸੋ ਅੱਜ ਅਸੀਂ ਉਸੇ ਹੀ ਪ੍ਰਕਿਰਿਆ ਦੇ ਵਿੱਚ ਅੱਗੇ ਤੋਰ ਗਿਆਂ। ਸਾਡੀ ਬਠਿੰਡੇ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਜਿਹਦੇ ਵਿੱਚ ਵੱਡੀ ਗਿਣਤੀ ਤੁਹਾਡੇ ਸਾਹਮਣੇ ਦੇਖਿਆ ਤੁਸੀਂ ਲਗਭਗ 7-800 ਹਜ਼ਾਰ ਦੇ ਕਰੀਬ ਕਿਸਾਨਾਂ ਨੇ ਭਾਗ ਲਿਆ, ਬੀਬੀਆਂ ਆਈਆਂ, ਭਾਗ ਲਿਆ ਸਾਰਿਆਂ ਨੇ ਔਰ ਬੜੇ ਬੜੇ ਵਧੀਆ ਤਰੀਕੇ ਨਾਲ ਗੱਲ ਸੁਣੀ ਹੈ ਤੇ ਸਮਝੀ ਆ ਉਹਨਾਂ ਨੇ। ਔਰ ਉਮੀਦ ਆ ਵਿਸ਼ਵਾਸ ਦੋ ਆਇਆ ਕਿ ਅਸੀਂ ਇਸ ਮੋਰਚੇ ਨੂੰ ਹੋਰ ਮਜ਼ਬੂਤ ਕਰਾਂ ਕਿਉਂ ਕਿ ਦੇਖੋ ਜਿਹੜਾ ਅਸੀਂ ਸਰਕਾਰ ਨੂੰ ਜਿਸ ਤਰੀਕੇ ਦੇ ਨਾਲ ਇਸ ਮੋਰਚੇ ਨੇ ਅਕਲ ਦਾ ਕਾਇਦੇ ਦਿੱਤੀ ਹੈ ਸਮਝਾਇਆ ਹੈ ਕਿਉਂਕਿ ਜਿੰਨਾ ਜਿੰਨਾ ਕਿਸਾਨਾਂ ਦੇ ਇਹਨਾਂ ਦੇ ਬਰਬਰਤਾ ਦੇ ਨਾਲ ਪੇਸ਼ ਆਏ ਔਰ ਉਹਦੇ ਚ ਲੋਕਾਂ ਨੇ ਸਭ ਦੇ ਸਿਕਾਉਣ ਦਾ ਕੰਮ ਕੀਤਾ ਔਰ ਅੱਜ ਵਿਰੋਧੀ ਧਿਰ ਇੱਕ ਮਜ਼ਬੂਤ ਸਟਰੋਂਗ اپੋਜੀਸ਼ਨ ਉੱਪਰ ਕੇ ਸਾਹਮਣੇ ਆਈ ਹੈ ਅਸੀਂ ਉਹਨਾਂ ਦੇ ਕੋਲੇ ਗੱਲ ਰੱਖਣ ਜਾ ਰਹੇ ਹਾਂ ਉਕਾ ਪਿਛਲੇ ਦਿਨਾਂ ਨੂੰ ਸਾਡੇ ਕੋਲੇ ਤਨਮੁਲ ਕਾਂਗਰਸ ਦੇ ਜਿਹੜੇ 5 ਐਮਪੀ ਆਏ ਉਹ ਆਪਣਾ ਮੰਗ ਪੱਤਰ ਲੈ ਕੇ ਗਏ ਉਹਨਾਂ ਦੇ ਦਿਨਾਂ ਚ ਦੂਸਰੇ ਐਮਪੀ ਸਾਰੇ ਆਚਾਰ ਰਹੇ ਨੇ ਵੀ ਅਸੀਂ ਆ ਕੇ ਮੰਗ ਪੱਤਰ ਲੈਣਾ ਤੁਹਾਡਾ ਉਹਨਾਂ ਨੂੰ ਮੰਗ ਪੱਤਰ ਦੇਣ ਦੇ ਨਾਲ-ਨਾਲ ਅਸੀਂ ਮੰਗ ਕਰਨੀ ਹੈ ਕਿ ਤੁਸੀਂ ਇੱਕ ਤਾਕਤ ਸਮੂਹ ਆਪਣਾ ਸਟਰੋਂਗ ਇਹ ਵਿਪੱਖ ਹੈ ਇੱਕ ਬਿਲ ਲਿਆ ਕੇ ਆਉ ਜਿਹਨੂੰ ਪ੍ਰਾਈਵੇਟ ਬਿਲ ਕਿਹਾ ਜਾਂਦਾ ਹੈ ਉਹ ਪ੍ਰਾਈਵੇਟ ਮੈਂਬਰ ਬਿਲ ਲਿਆ ਕੇ ਸਾਡੀਆਂ ਇਹ ਮੰਗਾਂ ਨੂੰ ਉਠਾਓ ਪਤਾ ਲੱਗੇਗਾ ਆਪਣੇ ਪਾਰਲੀਮੈਂਟ ਦੇ ਵਿੱਚ ਕੌਣ ਸਾਡੀਆਂ ਮੰਗਾਂ ਦੇ ਖਿਲਾਫ ਹੋਉਂਦਾ ਕੌਣ ਸਾਡੇ ਹੱਕ ਖੜਦਾ ਸੋ ਉਹਦੇ ਲਈ ਅਸੀਂ ਜੇ ਉਹ ਕਰਵਾਉਣਾ ਹੈ ਤਾਂ ਫਿਰ ਸਾਨੂੰ ਮੋਰਚਿਆਂ ਨੂੰ ਹੋਰ ਜ਼ਿਆਦਾ ਅੰਦੋਲਨ ਨੂੰ ਪੂਰੇ ਭਾਰਤ ਦੇ ਵਿੱਚ ਸਟਰੈਂਥਰ ਕਰਨਾ ਪੈਣਾ ਜਿਹਦੇ ਲਈ ਅਸੀਂ ਯਤਨਸ਼ੀਲ ਹਾਂ ਔਰ ਕਰਾਂਗੇ ਉਹ ਨਾਲੇ ਵੀ ਜੀਪੀ ਦੀ ਜਿਹੜੀ ਬਣੀ ਹਾਰ ਹੋਈ ਹੈ ਇਸ ਨੂੰ ਦੇਖੋ ਇਹ ਬੀਜੇਪੀ ਦੀ ਅਸੀਂ ਹਾਰ ਨੂੰ ਆਪਾਂ ਇਹ ਨਾ ਲਈਏ ਕਿ ਦੀ ਇੱਕ ਪੋਲੀਟਿਕਲ ਪਾਰਟੀ ਦੀ ਹਾਰ ਹੋਈ ਹੈ ਇੱਕ ਵਿਚਾਰ ਦੀ ਹਾਰ ਹੋਈ ਹੈ ਪਾਰਟੀ ਦੀ ਹਾਰ ਨਾਲੋਂ ਵੱਡੇ ਮੰਨੋ ਕਿ ਧਰਵੀ ਕਰਨ ਦੀ ਸੋਚ ਜਿਹੜੀ ਉਹ ਸੋਚ ਨੂੰ ਲੋਕਾਂ ਨੇ ਨਕਾਰਿਆ ਮੁਸਲਮ ਹਿੰਦੂ ਦੀ ਲੜਾਈ ਲੜਾਉਣ ਦਾ ਯਤਨ ਕੀਤਾ ਉਹਨੂੰ ਲੋਕਾਂ ਨੇ ਨਕਾਰਿਆ ਜਿਹੜਾ ਜਰਨਲ ਕੈਟੇਗਰੀ ਵਰਸੈ ਸੇ ਸਮਿਊਨਿਟੀ ਕਰਨ ਦਾ ਯਤਨ ਕੀਤਾ ਉਹਨੂੰ ਲੋਕਾਂ ਨੇ ਨਕਾਰਿਆ ਔਰ ਵੱਡੀ ਸੱਤ ਵਜੀ ਹੈ ਵੱਡੀ ਗੱਲ ਜਿਹੜੀ ਮੈਂ ਕਹੂੰਗਾ ਕਿ ਇਹ ਹੈ ਕਿ ਜਿਹੋ ਉਹਨਾਂ ਦੇ ਸਰਵੇਖਣ ਕਹਿੰਦੇ ਨੇ ਕਿ ਹਰ 71 ਸੀਟਾ ਉਹ ਹਾਰੇ ਨੇ ਜਿਹੜੀਆਂ ਬਿਲਕੁਲ ਪਿੰਡੂ ਖੇਤਰਾਂ ਵਾਲੀਆਂ ਨੇ ਜਿਹੜੀਆਂ ਪੇਂਡੂ ਖੇਤਰ ਤੋਂ ਹਾਰ ਨਾਲ ਤੇ ਜਮੀਨਾਂ ਇੱਕ ਕਿਸਾਨ ਤੇ ਮਜ਼ਦੂਰ ਦੀ ਨਾਰਾਜ਼ਗੀ ਹੈ ਉਹ ਕਿਸਾਨ ਤੇ ਮਜ਼ਦੂਰ ਦੀ ਨਾਰਾਜ਼ਗੀ ਨੂੰ ਮਹਿਸੂਸ ਕਰ ਚੁੱਕੀ ਹੈ ਬੀਜੇਪੀ ਔਰ ਹੁਣ ਉਹਨਾਂ ਦੇ ਜਿਹੜੇ ਤੇਵਰ ਨੇ ਉਹਨਾਂ ਦੀ ਗੱਲਬਾਤ ਹੈ ਉਹ ਤੁਹਾਡੇ ਸਾਹਮਣੇ ਆ ਪਿੱਛੇ ਦੋ ਦਿਨ ਪਹਿਲਾਂ ਤਾਂ ਸੋਣਾ ਤੋਂ ਪਹਿਲੇ ਦੇ ਕਹਿੰਦੇ ਸੀ ਅਸੀਂ ਇਹਨਾਂ ਦੀਆਂ ਫੋਟੋਆਂ ਲੈ ਲਈਆਂ ਅਸੀਂ ਇਹਨਾਂ ਨੇ ਵੀਡੀਓ ਬਣਾ ਲਈਆਂ ਅਸੀਂ ਇਹਨਾਂ ਦੀ ਪਛਾਣ ਕਰ ਲਈ ਇਹਨਾਂ ਨਾਲ ਆਏ ਇਹ ਕਰਾਂਗੇ ਲੇਕਿਨ ਅੱਜ ਜਿਹੜੇ ਉਹਨੂੰ ਇਹਨਾਂ ਨੂੰ ਕਿਸਾਨ ਨਜ਼ਰ ਨਹੀਂ ਸੀ ਆ ਰਹੇ ਉਗਰਵਾਦੀ ਨਜ਼ਰ ਆ ਰਹੇ ਸੀ ਅਜੋ ਕਿਸਾਨ ਨਜ਼ਰਾਂ ਲਾਪੇ ਅਜੋ ਕਹਿ ਲਾਪੇ ਕਿ ਅਸੀਂ ਕਿਸਾਨਾਂ ਦੇ ਮੁੱਦਿਆਂ ਦਾ ਹੱਲ ਕਰਾਂਗੇ ਸੋ ਇਹ ਲੋਕਾਂ ਦਾ ਦਿੱਤਾ ਹੋਇਆ ਜਿਹੜਾ ਮੰਡਟ ਹੈ ਉਹਨੂੰ ਅਸੀਂ ਸਲਾਮ ਕਰਦੇ ਆਂ ਉਹਦੀ ਅਸੀਂ ਸਲੂਕ ਦੇਖੋ ਦਿੱਲੀ ਜਾਣਾ ਅਸੀਂ ਪ੍ਰੋਗਰਾਮ ਦਿੱਲੀ ਜਾਣ ਦਾ ਹੀ ਦੇਖੇ ਤੁਰੇ ਆਂ ਲੇਕਿਨ ਇੱਥੇ ਬੈਠੇ ਆਂ ਇੱਥੇ ਬੈਠੇ ਅੰਦੋਲਨ ਨੇ ਜੋ ਇੰਪੈਕਟ ਸਾਡੀ ਰਾਜਨੀਤੀ ਤੇ ਪਾਇਆ ਬਹੁਤ ਵੱਡਾ ਇੰਪੈਕਟ ਇਸ ਅੰਦੋਲਨ ਨੇ ਰਾਜਨੀਤੀ ਤੇ ਪਾਇਆ ਵੱਡਾ ਕੰਮ ਕੀਤਾ ਹੈ ਕਿ ਸਾਡਾ ਜਿਹੜਾ ਲੋਕਾਂ ਦੇ ਇੱਕ ਦਰ ਸੀਗਾ ਭਾਵੇਂ ਭੈ ਸੀ ਕਿ ਈੜੀ ਪੈ ਗਈ ਜੀ ਹਰੇਕ ਨੂੰ ਪ੍ਰੈਸ ਵੀ ਈੜੀ ਤੋਂ ਜ਼ਿਆਦਾ ਹੋ ਗਈ ਹੁਣ ਈੜੀ ਈੜੀ ਦੇ ਛਾਪੇ ਪਾਉਣ ਦੀ ਹਾਇਸੀਅਤ ਚ ਨਹੀਂ ਰਹੀ ਸਰਕਾਰ ਜਿਹੜਾ ਕਹਿੰਦੇ ਸੀਗੇ ਕਿ ਸੰਵਿਧਾਨ ਹੀ ਤੋੜ ਮਰੋੜ ਦਿਆਂਗੇ ਸੰਵਿਧਾਨ ਆਉਦੀ ਮਰਜ਼ੀ ਦਾ ਲੈ ਕੇ ਆਉਂਦੀਆਂ ਗੱਲਾਂ ਆ ਰਹੀਆਂ ਸੀ ਸੰਵਿਧਾਨ ਛੇੜਨ ਦੀ ਕਿਸੇ ਦੀ ਹਿੰਮਤ ਨਹੀਂ ਪੈਣੀ ਔਰ ਜਿਹੜੇ ਕਹਿੰਦੇ ਸੀ ਕਿ ਵੋਟਾਂ ਪੈਣੀਆਂ ਨਹੀਂ ਦੁਬਾਰਾ ਉਹ ਲੋਕਤੰਤਰ ਸੰਵਿਧਾਨ ਔਰ ਲੋਕਾਂ ਦੀ ਇੱਥੋਂ ਦੀ ਜਨਤਾ ਦੀ ਆਜ਼ਾਦੀ ਉਹ ਬਹਾਲ ਰੱਖਣ ਦੇ ਵਿੱਚ ਇਸ ਮੋਰਚੇ ਦੀ ਇੱਕ ਵੱਡੀ ਭੂਮਿਕਾ ਹੈ। ਤੋ ਇੱਥੇ ਬਹਿ ਕੇ ਹੋਈ ਹੈ। ਕੋਈ ਜ਼ਰੂਰੀ ਨਹੀਂ ਵੀ ਦਿੱਲੀ ਜਾ ਕੇ ਹੋਣਾ ਹੈ। ਸੋ ਅੰਦੋਲਨ ਕਿੱਥੋਂ ਕੀ ਇੰਪੈਕਟ ਪਾ ਰਿਹਾ ਹੈ? ਉਹ ਸਾਰੀ ਰਣਨੀਤੀ ਨੂੰ ਧਿਆਨ ਚ ਰੱਖ ਕੇ ਅਸੀਂ ਅੰਦੋਲਨ ਜੇ ਸਾਨੂੰ ਲੱਗੇਗਾ ਕਿ ਹੁਣ ਦਿੱਲੀ ਜਾਣ ਵਾਲੇ ਹਾਲਾਤ ਬਣਦੇ ਨੇ। ਦਿੱਲੀ ਜਾਣਾ ਬਹਿ ਕੇ ਦਿੱਲੀ ਪ ਜਾਵਾਂਗੇ। ਲੇਕਿਨ ਹਜੇ ਅੰਦੋਲਨ ਸਾਡਾ ਇੱਥੇ ਸਟੇਬਲ ਵਧੀਆ ਚੱਲ ਰਿਹਾ ਹੈ। ਅਣ ਪ੍ਰਭਾਵ ਛੱਡ ਰਿਹਾ ਹੈ।